ਤਾਰੇ ਕਾ ਮਾਮਲਾ ਆਇਆ ਹੈ ਕਿ ਦੋ ਫਾਇਰ ਅਫਸਰ ਜੋ ਮੁਲਾਜ਼ਮ ਨਹੀਂ ਸੀ ਕਿਤੇ ਪਾਸੇ ਪੈਸੇ ਲੈਣ ਗਏ ਹੋਏ ਸੀ ਤੇ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਕੋਲ ਸ਼ਿਕਾਇਤ ਵੀ ਆਈ ਹੈ ਹਾਂਜੀ ਇਹਦੇ ਬਾਰੇ ਇਹ ਕੱਲ ਦੀ ਘਟਨਾ ਹੈਗੀ ਹੈ ਤੇ ਜਿਵੇਂ ਮੈਨੂੰ ਇਹਦਾ ਪਤਾ ਲੱਗਿਆ ਸੀ ਉਸੇ ਮੌਕੇ ਤੇ ਵੀ ਗਿਆ ਤੇ ਦੋ ਬੰਦੇ ਜਿਹੜੇ ਸੀ ਜਿਹੜੇ ਸਾਡੇ ਕਰਮਚਾਰੀ ਨਹੀਂ ਸੀਗੇ ਉਹ ਇੱਕ ਦੁਕਾਨਦਾਰ ਦੇ ਨਾਲ ਵੀ ਜਿਹੜੇ ਕੰਪਲੇਨੈਂਟ ਹੈਗੇ ਆ ਉਹਨਾਂ ਨੇ ਦੱਸਿਆ ਵੀ ਇਹ ਸਾਡੇ ਤੋਂ ਪੈਸੇ ਮੰਗ ਰਹੇ ਆ ਤੇ ਫਿਰ ਉਹਨਾਂ ਵੱਲੋਂ ਅਸੀਂ ਵੀ ਮੇਰੇ ਵੱਲੋਂ ਵੀ ਉਹਨਾਂ ਨੂੰ ਕਿਹਾ ਗਿਆ ਵੀ ਜੇ ਲਿਖਤੀ ਸ਼ਿਕਾਇਤ ਹੋਣੀ ਕਰੋ ਪੁਲਿਸ ਨੂੰ ਵੀ ਦੋ ਤੇ ਸਾਨੂੰ ਵੀ ਦੋ ਤੇ ਤਾਂ ਜੋ ਉਹਨਾਂ ਦੇ ਖਿਲਾਫ ਜਿਹੜੀ ਮੰਡੀ ਕਾਰਵਾਈ ਕੀਤੀ ਜਾਵੇ ਤੇ ਇਹ ਵੀ ਪਤਾ ਲੱਗੇ ਵੀ ਕੀ ਕੋਈ ਸਾਡਾ ਮੁਲਾਜ਼ਮ ਵੀ ਇਹਦੇ ਵਿੱਚ ਇਨਵੋਲਵ ਤਾਂ ਨਹੀਂ ਹੈ ਤੇ ਸਰ ਇਹ ਮਤਲਬ ਕਿੰਨੇ ਪੈਸੇ ਮੰਗੇ ਗਏ ਸੀ ਉਹਨਾਂ ਕਹਿਣ ਮੁਤਾਬਕ ਕੁਝ ਫੀਸ ਹੀ 20000 ਰੁਪਏ ਦੇ ਨਾ ਦੇ ਨਾ ਦੱਸ ਰਹੇ ਸੀਗੇ ਵੀ ਉਹਨਾਂ ਵੱਲੋਂ ਡਿਮਾਂਡ ਕੀਤੀ ਗਈ ਤੇ ਸਾਰੇ ਮਤਲਬ ਇਹ ਹੈ ਕਿ ਜਾਲੀ ਜੋ ਕੱਲੇ ਮੁਲਾਜ਼ਮ ਬਣ ਕੇ ਕੰਮ ਕਿੱਥਾ ਜਾ ਰਹੇ ਹੈ ਹਾਂ ਉਹ ਕਹਿ ਰਹੇ ਸੀ ਵੀ ਇਹਨਾਂ ਨੇ ਕਿਹਾ ਵੀ ਅਸੀਂ ਮੁਲਾਜ਼ਮ ਪਰ ਉਹ ਤਾਂ ਜੋ ਕੋਈ ਵੀ ਸਾਡਾ ਮੁਲਾਜ਼ਮ ਨਹੀਂ ਸੀ ਪੁਲਿਸ ਵੱਲੋਂ ਮਤ ਪੁਲਿਸ ਨੂੰ ਦੇ ਦਿੱਤੀ ਕਿ ਇਹ ਸਾਡੀ ਅਪੀਲ ਤੋਂ ਅਸੀਂ ਇਹਦੀ ਕੰਪਲੈਂਟ ਪੇਚ ਚੁੱਕੀ ਸਾਡੇ ਵੱਲੋਂ ਵੀ ਚਲੀ ਗਈ ਹੈ ਤੇ ਸ਼ਾਇਦ ਉਹਨਾਂ ਨੇ ਆਪਣੇ ਵੱਲੋਂ ਵੀ ਕੀਤੀ ਹੋਊਗੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਨੀਸ਼ ਕੁਮਾਰ ਹੈ ਕੀ ਮਾਮਲਾ ਹੋਇਆ ਕਹਿੰਦੇ ਕਿ ਤੁਹਾਡੇ ਨੇ ਕਿ ਪੁੱਕਾ ਟੜੀ ਹੋਈ ਹੈ ਕਿੰਨਾ ਕਿ ਮਲਾਜੇ ਬਣ ਕੇ ਆਏ ਸੀ ਕੀ ਮਾਮਲਾ ਕੋੜਾ ਇਹ 1 April ਦੀ ਗੱਲ ਹੈ ਤੇ ਮੇਰੇ ਨਾਲ ਦੀ ਇੱਕ ਜਗ੍ਹਾ ਪਈ ਹੈ ਮੈਂ ਉੱਥੇ ਦੁਕਾਨ ਛੱਤਨੀ ਸੀ ਜਿਹਦੀ ਕਿ ਮੈਂ ਆਨਲਾਈਨ ਫੀਸ ਭਰਾਈ ਹੋਈ ਹੈ ਫਾਈਬਰ ਬ੍ਰਿਗੇਡ ਦੀ ਜਿਹੜੀ ਕਿ ਇਸ ਕੰਮ ਦੇ ਲਈ ਜ਼ਰੂਰੀ ਹੁੰਦੀ ਹੈ ਤੇ ਉਹਦੇ ਅੰਗੇਸ ਇਹ ਆਏ ਤੇ ਕਹਿੰਦੇ ਅਸੀਂ ਉਸ ਤੋਂ ਵਿਭਾਗ ਤੋਂ ਆਏ ਆ ਫਾਈਬਰ ਬ੍ਰਿਗ ਆਪ ਤੋਂ ਸਮਝਾ ਲੇ ਤੁਮ ਤੇ ਅਸੀਂ ਤੁਹਾਡਾ ਏਰੀਆ ਦੇਖਣਾ ਮੇਖਾ ਜੀ ਮੈਂ ਉੱਥੇ ਕਿਸੇ ਦੇਖਤੇ ਖੜਾ ਹਾਂ ਇਹ ਦੁਹਾਨ ਖਤੇ ਰੋਦਰ ਰਹਿ ਗਏ ਆ ਤੁਸੀਂ ਉਹਨਾਂ ਨਾਲ ਜਾ ਕੇ ਗੱਲ ਕਰੋ ਜਿਹੜਾ ਜਿਹੜਾ ਵਾ ਤੁਸੀਂ ਦੇਖਣਾ ਦੇਖ ਸਕਦੇ ਤੇ ਇਹਨਾਂ ਨੇ ਉੱਥੇ ਦੇਖਿਆ ਇਹ ਕਹਿੰਦੇ ਵੀ ਤੁਹਾਡੀਆਂ ਆਬਜੈਕਸ਼ਨ ਲੱਗੀ ਹੋਈਆਂ ਐ ਦੋ ਵੀ ਉਹ ਦੋ ਆਨਲਾਈਨ ਥੋੜੇ ਮੈਨੂੰ ਕਲੀਅਰ ਨਹੀਂ ਹੋਣੀ ਮੇਖਾ ਜੀ ਮੈਂ ਫੀਸ ਤਾਂ ਭਰ ਆ ਚੁੱਕੇ ਹਾਂ ਕਹਿੰਦੇ ਉਹ ਫੀਸ ਨਹੀਂ ਅਸੀਂ ਜਦੋਂ ਤੁਹਾਨੂੰ ਲੱਗ ਫੀਸ ਦੇਣੀ ਪਊਗੀ ਸਾਨੂੰ ਵੀ ਅਸੀਂ ਤਾਂ ਤੁਹਾਨੂੰ ਐਨਓਸੀ ਲਿਆ ਕੇ ਦੇ ਸਕਦੇ ਮੇਖਾ ਜੀ ਵੀ ਸਾਰੀ ਫੀਸ ਤਾਂ ਅਸੀਂ ਓਕੇ ਕਰ ਚੁੱਕੇ ਹਾਂ ਇਹ ਕਹਿੰਦੇ ਜੀ ਦੇਖੋ ਰਿਸ਼ਵਤ ਹੈ ਇਹਨਾਂ ਨੇ 20000 ਰੁਪਏ ਦੀ ਡਿਮਾਂਡ ਕੀਤੀ ਸੀ ਹਾਂਜੀ ਫੋਨ ਦੀ ਪੈਸੇ ਮੰਗੇ ਸੀ ਇਹਨਾਂ ਨੇ 20000 ਰੁਪਏ ਦੀ ਡਿਮਾਂਡ ਕੀਤੀ ਸੀ 15000 ਦੀ ਗੱਲ ਓਕੇ ਹੋਈ ਸੀ ਤੇ 5000 ਰੁਪਏ ਮੇਰੇ ਕੋਲ ਲੈ ਗਏ ਸੀ ਉਸ ਟਾਈਮ ਉਸ ਬ੍ਰਦਰ ਤੋਂ ਤੇ ਬਾਕੀ ਕਹਿੰਦੇ ਤੁਹਾਨੂੰ 4-5 ਦਿਨ ਦੇ ਵਿੱਚ ਐਨਓਸੀ ਦੇ ਕੇ ਬਾਕੀ ਬੈਸੇ ਫੇਰ ਲੈ ਕੇ ਜਾਵਾਂਗੇ ਵੀ ਸੀਸੀਟੀਵੀ ਦੇ ਵਿੱਚ ਹੈ ਧੋਖਾ ਇੱਥੇ ਜਾ ਰਹੇ ਹਾਂ ਹਾਂਜੀ ਉਸ ਦਿਨ ਵੀ ਕੌਣ ਆ ਉਹ ਇਹੀ ਜੋ ਮੁਲਾਜ਼ਮ ਬਣ ਕੇ ਆਏ ਸੀ ਜੀ ਨਾਮ ਹੀ ਦੱਸਿਓ ਸੀ ਇਹਨਾਂ ਨੇ ਇੱਕ ਰਵੀ ਸੀ ਇੱਕ ਨਾਮ ਹੋਰ ਸੀਗਾ ਪ੍ਰੇਮ ਕੁਮਾਰ ਜੀ ਜਿਨ੍ਹਾਂ ਦਾ ਨਾਮ ਤੇ ਇੱਕ ਸਨੀ ਅਰੋੜਾ ਤੁਹਾਨੂੰ ਪਤਾ ਕਿਵੇਂ ਚੱਲਿਆ ਕਿ ਤੁਹਾਡੇ ਨਾਲ ਧੋਖਾ ਧੜੀ ਹੋਈ ਮੈਂ ਆਪਣੇ ਇੱਕ ਮਿੱਤਰ ਨੂੰ ਫੋਨ ਕੀਤਾ ਸੀ ਸਮਰਾਲੇ ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਉਹ ਆਏ ਸੀ ਤੇ ਉਹ ਆਪਣੇ ਆਪ ਨੂੰ ਉਹ ਦੱਸਦੇ ਸੀ ਉਹਨਾਂ ਨੇ ਪਤਾ ਕਰਿਆ ਵੀ ਇਸ ਤਰ੍ਹਾਂ ਦਾ ਮਰਾਜੂ ਨਾਮ ਦਾ ਕੋਈ ਹੈ ਨਹੀਂ ਤਾਂ ਸਾਨੂੰ ਪਤਾ ਲੱਗੇ ਵੀ ਇਹ ਬੰਦੇ ਜਾਲੀ ਹੈ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੇ ਬਣਦੀ ਰਿਪੋਰਟ ਲਖਾਈ ਹੈ ਤੇ ਮੈਂ ਸਰਕਾਰ ਤੋਂ ਚਾਹਾਂਗਾ ਵੀ ਇਹਦੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜੇ ਰਿਸ਼ਵਤ ਖੋਰੀ ਦੇ ਮਾਮਲੇ ਨੂੰ ਥੱਲ ਪਾਈ ਜਾ ਸਕੇ ਸਵਾਲ ਇਹ ਹੈ ਮੈਂ ਸਵਾਲ ਹੈ ਕਿ ਜੋ ਫਾਈਲ ਗ੍ਰੇਡ ਕੇ ਐਨਓਸੀ ਲੈਣੀ ਅਪਲਾਈ ਕਿੱਥੋਂ ਕੀਤੀ ਗਈ ਸੀ ਕੁਸਮਰਾਲੇ ਤੋਂ ਅਪਲਾਈ ਕੀਤੀ ਗਈ ਸੀ ਤੇ ਆਨਲਾਈਨ ਫੀਸ ਭਰੀ ਗਈ ਸੀ ਤੇ ਇਹਦੇ ਵਿੱਚ ਕੇ ਵੀ ਸਵਾਲ ਖੜਾ ਹੁੰਦਾ ਹੈ ਕਿ ਇਹਨਾਂ ਨੂੰ ਪਤਾ ਕਿਵੇਂ ਲੱਗ ਗਿਆ ਕਿ ਤੁਸੀਂ ਅਪਲਾਈ ਕੀਤੀ ਹੋ ਜੇ ਨਕਲੀ ਮਤ ਆ ਜਾਵੇ ਇਹੀ ਚੀਜ਼ ਮੈਂ ਜਾਣਨਾ ਚਾਹੁੰਦਾ ਹਾਂ ਵੀ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਜਦ ਕਿ ਇਹ ਨਾਮ ਵਿਭਾਗ ਦੇ ਬੰਦੇ ਐ ਤੇ ਇਹਨਾਂ ਨੂੰ ਵਿਭਾਗ ਚੋਂ ਕੋਣ ਦੱਸ ਰਿਹਾ ਵੀ ਇਹ ਮੈਂ ਅਪਲਾਈ ਕੀਤਾ ਹੋਇਆ ਹਾਂ ਤੁਸੀਂ ਕੀ ਮੰਗ ਕਰਦੇ ਮੈਂ ਇੱਕ ਨੈਕ ਦੀ ਮੰਗ ਕਰਦਾ ਵੀ ਇਹਨਾਂ ਤੇ ਵਣਦੀ ਕਾਰਵਾਈ ਕੀਤੀ ਜਾਵੇ ਤੇਰੇ ਸ਼ੁੱਧ ਕੋਈ ਨਹੀਂ ਠੱਲ ਪਈ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਮਨੂਜੀ ਕੁਮਾਰ ਜੀ ਅੰਦੀ ਇੱਕ ਤਾਂ ਕਹਿੰਗੇ ਤੁਹਾਡੇ ਕੋਲ ਤੋਂ ਨਕਲੀ ਜੋ ਫਾਇਰ ਮਲਾਈਨ ਪੜ ਕੇ ਆਈ ਸੀ ਕੀ ਮਾਮਲਾ ਹੋਇਆ ਮਾਮਲਾ ਇਦਾਂ ਹੋਇਆ ਜੀ ਮੇਰੇ ਇੱਕ ਕਜਨ ਹੈ ਕਮਾਨ ਤੋਂ ਇੱਕ ਤਰੀਕ ਨੂੰ ਉਹਨਾਂ ਕੋਲ ਗਏ ਜਿਹੜੇ ਫਾਇਰ ਯਾਲੀ ਬਣ ਕੇ ਗਏ ਨੇ ਉਹਨਾਂ ਨੇ ਆਨਲਾਈਨ ਫੀਸ ਭਰਾਈ ਹੋਈ ਸੀਗੀ ਵੀ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੀ ਐਨਓਸੀ ਕਲੀਅਰ ਕਰਾਣੀ ਹੈ ਉਹ ਜੋ ਨੁਕਸ ਨੇ ਵੀ ਕਲੀਅਰ ਕਰਾਉਣ ਦੇ ਪੈਸੇ ਨੇ ਤੁਹਾਨੂੰ ਹਫ਼ਤੇ ਖੰਡ ਚ ਜਿਹੜਾ ਉਹਨਾਂ ਨੇ ਇਹ ਵੀ ਕਿਹਾ ਚੇਚੇ ਉਹਨੂੰ ਚੇਤਨ ਕੁਮਾਰਾ ਜੀ ਮਨੀਸ਼ ਕੁਮਾਰ ਸਾਨੂੰ ਚੇਤਨ ਕੁਮਾਰ ਤੇ ਕਹਿੰਦੇ ਵੀ ਵੀ ਅਸੀਂ ਇਹ ਫੀਸ ਭਰੀ ਜਾਓ ਕਹਿੰਦੇ ਨਹੀਂ ਵਿੱਚ ਨੁਕਸ ਨਹੀਂ ਤਾਂ ਕਰਕੇ ਕਲੀਅਰ ਕਰਨ ਲਈ ਨਾ ਵੀ 20000 ਵੀ ਦੇਣਗੇ 15000 ਡਿਸਾਈਡ ਹੋਇਆ ਜੀ 5000 ਰੁਪਏ ਉਹਨਾਂ ਦੇਤਾ 10000 ਰੁਪਿਆ ਕਹਿੰਦੇ ਹਫਤੇ ਦੇ ਦਸ ਦਿਨ ਦੇ ਵਿੱਚ ਵਿੱਚ ਤੁਹਾਨੂੰ ਐਨਓਸੀ ਕਲੀਅਰ ਕਰਾ ਕੇ ਪੈਸੇ ਲੈ ਜਾਗੇ ਉਸ ਤੋਂ ਬਾਅਦ ਚ ਮਨੀਸ਼ ਕੁਮਾਰ ਜੀ ਨੇ ਮੇਰੇ ਨਾਲ ਗੱਲ ਕੀਤੀ ਤੇ ਮੈਂ ਕਲੀਅਰ ਕਰਾਏ ਬੰਦੇ ਕੋਲ ਨੇ ਇਹਨਾਂ ਨੂੰ ਮੈਂ ਸਵੇਰੇ ਮੋਰਨਿੰਗ ਫੋਨ ਕੀਤਾ ਦੋ ਤਰੀਕ ਨੂੰ ਮੈਂ ਕਿਹਾ ਜੀ ਤੁਸੀਂ ਕਿਤੋਂ ਆਏ ਕਹਿੰਦੇ ਖੰਨੇ ਤੋਂ ਮੈਨੂੰ ਪਤਾ ਲੱਗਿਆ ਜੀ ਇਹਨਾਂ ਕਾਰੋਬਾਰ ਸਿਲੰਡਰਾਂ ਦਾ ਮੈਂ ਕਹੇ ਸਿਲੰਡਰ ਫਿਟ ਕਰਨੇ ਮੈਂ ਇਹਨਾਂ ਦੀ ਮੀਟਿੰਗ اٹੈਂਡ ਕੀਤੀ ਮੀਟਿੰਗ ਫਿਟ ਕੀਤੀ ਉਸ ਤੋਂ ਬਾਅਦ ਸੁਣ ਨਾਲ ਇਹਨਾਂ ਨੂੰ ਮੈਂ ਕਿਸੇ ਰੈਸਟੋਰੈਂਟ ਚ ਬੁਲਾਇਆ ਉੱਥੇ ਬੁਲਾ ਕੇ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਵੀ ਸਿਸਟਮ ਸਿਲੰਡਰ ਕਿੰਨੇ ਕਹਿੰਦੇ ਜੀ 10000 ਦੇ ਸਿਲੰਡਰ ਲੱਗਣੇ ਆ ਤੇ ਉਹਨੇ ਫੀਸ ਬਣਾ ਕੇ ਦੱਸੀ 28000 ਰੁਪਿਆ ਸਮਥਿੰਗ ਫੀਸ ਹੈ ਤੇ 10000 ਰੁਪਿਆ ਆਪਾਂ ਚੰਡੀਗੜ੍ਹ ਦੇਣਾ ਥੋੜੀ ਕਲੀਅਰ ਕਰਾਉਣ ਨੂੰ 10 ਦਿਨ 10000 ਰੁਪਏ ਰਮਾਗੇ ਇਥੇ ਫਾਇਰ ਅਫਸਰ ਜਿਹਨੇ ਸਾਡੂੰ ਭੇਜਿਆ ਪਹਿਲੇ ਇਹਨੇ ਨਿਆਂਦੀ ਥਾਰ ਮੈਨੂੰ ਇਹ ਕਿਹਾ ਵੀ ਅਸੀਂ ਫਾਇਰ ਅਫਸਰ ਮਲਾਇਮ ਹੈ ਸੁਣਨ ਵਾਲੇ ਨਾ ਕਿ ਕੌਂਸਲ ਤੋਂ ਤੇ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਦੇ ਵਿੱਚ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਜਗਤਾਰ ਸਿੰਘ ਵਿਆਲਪੁਰਾ ਤੇ ਪ੍ਰਧਾਨ ਕਨਵੀਰ ਸਿੰਘ ਢਿਲੋਂ ਦੀ ਸ਼ਬੀ ਖਰਾਬ ਕਰਨ ਲਈ ਪਤਾ ਕੀਤਾ ਜਾਵੇ ਇਹਨਾਂ ਦੇ ਮਗਰ ਕੀ ਰਹਤ ਹੈ ਕਿਉਂਕਿ ਉਸੇ ਟਾਈਮ ਐ ਪ੍ਰਧਾਨ ਕਨਵੀਰ ਸਿੰਘ ਢਿਲੋਂ ਨਾਲ ਇਹ ਗੱਲ ਕਰਾਈ ਇਹਨਾਂ ਨੇ ਉਹੀ ਡਿਮਾਂਡ ਉਹਨਾਂ ਕੋਲ ਮੰਗੀ ਦੱਸੀ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਫਰਦਾਨ ਜੀ ਗੱਲ ਕਰ ਰਹੇ ਨੇ ਉਹ ਕਹਿੰਦੇ ਕੀ ਕੀ ਡਾਕੂਮੈਂਟ ਚਾਹੀਏ ਕਹਿੰਦੇ ਵੀ ਆਧਾਰ ਕਾਰਡ ਇੱਕ ਰਿਸ਼ਤੀ ਉਹਨੇ ਦੱਸਿਆ 20000 ਰੁਪਿਆ ਐਸਟਾ ਲੱਗੇਗਾ ਉਸ ਤੋਂ ਬਾਅਦ ਇਹ ਉਸ ਤੋਂ ਬਾਅਦ ਉਹਨਾਂ ਨੇ ਜਦ ਇਹ ਆਪਣੇ ਨਗਰ ਕੌਂਸਲ ਦੇ ਕਾਰਜ ਸਹਾਇਕ ਅਫਸਰ ਭੇਜੇ ਨਾਲ ਇੱਕ ਕਲਰਕ ਸਾਹਿਬ ਸੀਗੇ ਤੇ ਉਸ ਤੋਂ ਬਾਅਦ ਮੈਂ ਪੁਲਿਸ ਸਟੇਸ਼ਨਸ ਨਾਲੀ ਦਰਖਾਸਤ ਦਿੱਤੀ ਤੇ ਇੱਕ ਹੀ ਕਾਰਜ ਸਹਾਧਕ ਸਾਹਿਬ ਨੂੰ ਦਿੱਤੀ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਹ ਜਿਹੜੇ ਇਹ ਅਫਸਰ ਨੇ ਇਹਦੇ ਮਗਰ ਜਿਹੜੀ ਮਨੀਸ਼ ਕੁਮਾਰ ਜੀ ਨੇ ਐਨਓਸੀ ਅਪਲਾਈ ਕੀਤੀ ਹੈ ਆਖ ਨੂੰ ਆਈਡੀ ਪਹੁੰਚੀ ਹੈ ਫਾਇਰ ਅਫਸਰ ਦੇ ਆਈਡੀ ਚ ਇਹਨਾਂ ਨੂੰ ਕਿਵੇਂ ਲੀਕ ਹੋ ਰਿਹਾ ਵੀ ਉਹਨਾਂ ਨੇ ਸਿੱਧਾ ਹੀ ਉੱਥੇ ਪਹੁੰਚ ਗਏ ਫਮਾਨੋ ਮਤਲਬ ਕੈਮਪ ਪਾਸ ਹੈ ਇੱਕ ਸ਼ਿਕਾਰ ਹੋ ਗਿਆ ਤਾਂ ਇੱਕ ਦੂਜਾ ਸ਼ਿਕਾਰ ਹੋ ਸਕਦਾ ਹਾਂ ਹੋ ਜਾਂ ਲੈਂਦੇ ਨੇ ਉਹਨੇ ਵੀ ਆਦੀ ਡਿਮਾਂਡ ਕੇ ਮੈਂ ਹੱਥ ਜੋੜ ਕੇ ਸਰਕਾਰ ਬਹੁਤ ਖੈਰੀ ਹੈ ਠਲਵੀ ਬਾਰੀ ਹੈ ਵੀ ਨਸ਼ਾ ਖਿਲਾਫ ਵੀ ਪਲਸ ਪ੍ਰਿਸ਼ਟਾਚਾਰ ਦੇ ਖਿਲਾਫ ਵੀ ਇਹ ਜੰਸਨਾ ਦੇ ਖਿਲਾਫ ਕਮ ਸਿਕਾ ਮੈਨੂੰ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹੜੀ ਕੀ ਦਾ ਹੱਥ ਤਾਂ ਕਿਹੜਾ ਅਫਸਰ ਮਗਰ ਹੈ ਜਿਹੜਾ ਇਹਨੂੰ ਦੱਸ ਰਿਹਾ ਵੀ ਆਪਾਂ ਬੀਏ ਨੇ ਉਸੇ ਅਪਲਾਈ ਹੋਈ ਹੈ ਇਹਨਾਂ ਦੇ ਘਰੇ ਜਾ ਕੇ ਪੈਸੇ ਮੰਗੋ। ਹਾਂ ਜੀ ਸਰ ਇੱਕ ਤੁਹਾਡੇ ਕੋਲੇ ਚ ਸ਼ਿਕਾਇਤ ਆਈ ਹੈ ਕੁਮਨੀਸ਼ ਨਾਮ ਦੇ ਵਿਅਕਤੀ ਦੀ ਕਿ ਸਾਡੇ ਨਾਲ ਦੋ ਨਕਲੀ ਫਾਰਮੂਲੇ ਬਣ ਕੇ ਠੱਗੀ ਮਾਰ ਕੇ ਗੇ ਨੇ ਕੀ ਕਰਨਾ ਚਾਹੀਦਾ। ਹਾਂ ਜੀ ਮੈਂ ਐਸੀ ਮੋਹਨ ਸਿੰਘਾ ਥਾੜਾ ਖਵਾਣੋ ਲੱਗਿਆ। ਮੇਨੂੰ ਕਦਰ ਖਾਤ ਐਸਚੋ ਸਾਹਬ ਤੋਂ ਮਾਰਕ ਹੋਈ ਆ। ਕੋਈ ਮਨੀਸ਼ ਕੁਮਾਰ ਹੈ ਜਿਹਨਾਂ ਦਰਖਾਹ ਦਿੱਤੀ ਆ ਕੋਈ ਫੈਰ ਦੇ ਕਰਮਚਾਰੀ ਬਣ ਕੇ ਐਨ ਉਸੇ ਖਰੀਦ ਕਰਾਉਣ ਬਾਰੇ। ਉਹ ਇਹਨਾਂ ਕੋਲੋਂ ਕੋਈ ਪੈਸਾ ਵੀ ਮੰਗ ਕਰਦੇ ਸੀ। ਕੁਝ ਲੈ ਵੀ ਗਏ ਸੀ ਉਹਦੀ ਪਰਤਾਲ ਕਰ ਰਹੇ ਆ ਜੋ ਵੀ ਕਾਰਵਾਈ ਹੋਏਗੀ ਉਹ ਮੁਚਲੀੰਦੀ ਜਾਵੇ ਸਰ ਇਹ ਵੀ ਪਤਾ ਲੱਗਿਆ ਕਿ ਇਹਨਾਂ ਨੇ ਸਮਰਾਲੇ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਦੋਨੋਂ ਪੱਖ ਨੂੰ ਦੇਖਿਆ ਜਾਵੇ ਚਲੋ ਦੋਨੋਂ ਪੱਖਾਂ ਨੂੰ ਦੇਖਿਆ ਜਾਏਗਾ ਜੀ ਸਮਰਾਲੇ ਵੀ ਦੇਖਿਆ ਜਾਏਗਾ ਕਿ ਵਾਕਈ ਉਹਨਾਂ ਨੇ ਇੱਥੇ ਗਲਤੀ ਕੀਤੀ ਹੈ ਤੇ ਉੱਥੇ ਵੀ ਜਿਹੜੀ ਇਹਨਾਂ ਨੇ ਗਲਤੀ ਕੀਤੀ ਦੁਆਰਾ ਜੇ ਨਗੜੀ ਫੈਰ ਆਫਸਰ ਬਣ ਕੇ ਕਾਰਵਾਈ ਮਤਲਬ ਇਹ ਕਰ ਰਹੇ ਨੇ ਪੈਸੇ ਨਜਾਇਜ਼ ਲੈ ਰਹੇ ਨੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ